ਨਿਰਮਾਣਤਾ ਅਤੇ ਜੁਰਅਤ ਦੋ ਵਿਰੋਧੀ ਗੁਣ ਹੁੰਦੇ ਹੋਏ ਵੀ ਔਰਤ ਦੇ ਸੁਭਾਅ ਦੇ ਪ੍ਰਮੁੱਖ ਲੱਛਣ ਹਨ। ਆਮ ਜੀਵਨ ਵਿੱਚ ਵਿਚਰਦੀ ਔਰਤ ਸ਼ਾਂਤੀ ਅਤੇ ਸਹਿਜ ਦੀ ਮੂਰਤ ਹੁੰਦੀ ਹੈ, ਪਿਆਰ ਅਤੇ ਸਨੇਹ ਦੀ ਦੇਵੀ ਹੁੰਦੀ ਹੈ। ਪਰ ਲੋੜ ਪੈਣ ਤੇ ਇਹੀ ਔਰਤ ਸਿੰਘਣੀ ਦਾ ਰੂਪ ਧਾਰਨ ਕਰ ਲੈਂਦੀ ਹੈ। ਵੇਖਿਆ ਜਾਏ ਤੇ ਔਰਤ ਨੇ ਆਪਣੇ ਕਰਤੱਵ ਨਾਲ ਹਰ ਮੈਦਾਨ ਵਿੱਚ ਆਪਣੀ ਇੱਕ ਖਾਸ ਥਾਂ ਬਣਾਈ ਹੈ। ਕਦੇ ਔਰਤ ਮੂਕ ਦਰਸ਼ਕ ਬਣ ਕੇ ਸਭ ਕੁਝ ਵੇਖੀ ਤਾਂ ਜਾਂਦੀ ਹੈ, ਪਰ ਕਹਿੰਦੀ ਕੁਝ ਵੀ ਨਹੀਂ, ਤੇ ਕਦੇ ਐਸੀ ਕਰੁਣਾਮਈ ਹੂਕ ਕੱਢਦੀ ਹੈ ਕਿ ਦੀਵਾਰਾਂ ਤੱਕ ਹਿੱਲ ਜਾਂਦੀਆਂ ਹਨ ਅਤੇ ਜਦ ਵੰਗਾਰ ਪਾਉਂਦੀ ਹੈ ਤਾਂ ਕਾਇਰ ਵੀ ਹੱਥ ਵਿੱਚ ਖੰਡਾ ਫੜ ਮੈਦਾਨ ਵਿੱਚ ਕੁੱਦ ਪੈਂਦੇ ਹਨ। ਦੇਵੀ ਦੁਰਗਾ ਨੇ ਜਿਵੇਂ ਇੰਦਰ ਦੇਵਤਾ ਦੀ ਬੇਨਤੀ ਤੇ ਬੇਸ਼ੁਮਾਰ ਦੈਂਤਾਂ ਦਾ ਨਾਸ਼ ਕੀਤਾ ਸੀ, ਲਕਸ਼ਮੀ ਬਾਈ ਨੇ ਝਾਂਸੀ ਦੀ ਰਾਣੀ ਦੇ ਰੂਪ ਵਿੱਚ ਮੈਦਾਨ ਫਤਿਹ ਕੀਤਾ ਸੀ, ਰਾਣੀ ਸਦਾ ਕੌਰ, ਰਾਣੀ ਜਿੰਦਾ, Joan of Arc, Florence Nightingale ਤੇ ਹੈਲਨ ਕਿਲਰ ਵਰਗੀਆਂ ਮਹਾਨ ਇਸਤਰੀਆਂ ਨੇ ਸਮੇਂ-ਸਮੇਂ ਆਪਣੀ ਸ਼ਖਸੀਅਤ ਦੇ ਵਿਲੱਖਣ ਗੁਣਾਂ ਸਦਕਾ ਆਪਣਾ ਨਾਂ ਦੁਨੀਆ ਦੇ ਇਤਿਹਾਸ ਵਿੱਚ ਰੌਸ਼ਨ ਕੀਤਾ। ਇਸੇ ਤਰ੍ਹਾਂ ਮਾਈ ਭਾਗੋ ਵੀ ਸਿੱਖ ਇਤਿਹਾਸ ਵਿੱਚ ਇੱਕ ਐਸਾ ਨਾਂ ਹੈ ਜੋ ਸਿੱਖੀ ਦੀ ਆਨ ਤੇ ਸ਼ਾਨ ਲਈ ਆਪਣੇ ਸਹਿਜ ਗੁਣ ਨੂੰ ਤਿਆਗ ਕੇ ਬਹਾਦਰੀ ਦਾ ਲਿਬਾਸ ਓੜ੍ਹ ਜੰਗ ਦੇ ਮੈਦਾਨ ਵਿੱਚ ਨਿਤਰੀ। sikh itihas ਵਿੱਚ ਮਾਈ ਭਾਗੋ ਉਹ ਪਹਿਲੀ ਵੀਰ ਇਸਤਰੀ ਹੈ ਜਿਨ੍ਹਾਂ ਨੇ ਮਰਦਾਵਾ ਵੇਸ ਧਾਰਨ ਕਰਕੇ ਸਿੰਘਾਂ ਦੀ ਅਗਵਾਈ ਕਰਦਿਆਂ ਮੁਗਲਾਂ ਨਾਲ ਡਟ ਕੇ ਟਾਕਰਾ ਕੀਤਾ ਤੇ ਸਰੀਰ ਤੇ ਅਣਗਿਣਤ ਵੱਟ ਖਾਣ ਤੋਂ ਬਾਅਦ ਵੀ ਨਿਢਾਲ ਨਾ ਹੋਈ। ਮਾਈ ਭਾਗੋ ਜੀ ਦਾ ਜਨਮ ਪਿੰਡ ਝਬਾਲ, ਜ਼ਿਲ੍ਹਾ ਤਰਨਤਾਰਨ ਦੇ ਵਸਨੀਕ ਭਾਈ ਮਾਲੋ ਸ਼ਾਹ ਜੀ ਦੇ ਗ੍ਰਹਿ ਵਿਖੇ ਹੋਇਆ। ਭਾਈ ਮਾਲੋ ਸ਼ਾਹ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਫੌਜ ਦੇ ਸਿਪਾਹੀ ਸਨ। ਆਪ ਜੀ ਦਾ ਸਾਰਾ ਪਰਿਵਾਰ ਹੀ ਗੁਰੂ ਘਰ ਦਾ ਅਨੰਨ ਸ਼ਰਧਾਲੂ ਸੀ। ਮਾਲੋ ਸ਼ਾਹ ਜੀ ਦੇ ਖਾਨਦਾਨੀ ਪਿਛੋਕੜ ਬਾਰੇ ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਝਬਾਲ ਪਿੰਡ ਵਿੱਚ ਚੌਧਰੀ ਅੱਬਲ ਖੈਰ ਮੰਨਿਆ ਪ੍ਰਮੰਨਿਆ ਸਖੀ ਸਰਵਰ ਸੀ। ਇਹ ਮੁਲਤਾਨੀ ਮੱਤ ਨਾਲ ਸੰਬੰਧ ਰੱਖਦੇ ਸਨ। ਇਹਨਾਂ ਦੇ ਪੰਜ ਪੁੱਤਰਾਂ ਵਿੱਚੋਂ ਦੋ ਪੁੱਤਰਾਂ ਭਾਈ ਪੈਰੋ ਸ਼ਾਹ ਜੀ ਅਤੇ ਬਾਬਾ ਲੰਗਾਹ ਜੀ ਉੱਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵੇਲੇ ਸਿੱਖੀ ਦਾ ਅਸਰ ਹੋਇਆ। ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੱਕ ਝਬਾਲ ਦੀ ਬਹੁਤੀ ਵਸੋਂ ਗੁਰੂ ਘਰ ਨਾਲ ਜੁੜ ਚੁੱਕੀ ਸੀ। ਖਾਸ ਕਰਕੇ ਭਾਈ ਲੰਗਾਹ ਜੀ ਇਸ ਇਲਾਕੇ ਵਿੱਚ ਗੁਰਮਤਿ ਵਿਚਾਰਧਾਰਾ ਦੇ ਉੱਘੇ ਪ੍ਰਚਾਰਕ ਗਿਣੇ ਜਾਣ ਲੱਗੇ।
MAI BHAGO ji ਦੇ ਪਿਤਾ ਜੀ ਭਾਈ ਮਾਲੋ ਸ਼ਾਹ ਜੀ, ਭਾਈ ਲੰਗਾਹ ਜੀ ਦੇ ਭਰਾ ਭਾਈ ਪੈਰੋ ਸ਼ਾਹ ਜੀ ਦੇ ਸਪੁੱਤਰ ਸਨ। ਸੋ MAI BHAGO ji ਗੁਰੂ ਘਰ ਦੇ ਅਨੰਨ ਸ਼ਰਧਾਲੂ ਭਾਈ ਲੰਗਾਹ ਜੀ ਦੇ ਪਰਿਵਾਰ ਤੋਂ ਸਨ, ਜਿਸ ਕਰਕੇ ਆਪ ਜੀ ਦਾ ਗੁਰੂ ਘਰ ਨਾਲ ਬਹੁਤ ਗੂੜ੍ਹਾ ਰਿਸ਼ਤਾ ਸੀ। MAI BHAGO ji ਦੇ ਬਚਪਨ ਦਾ ਨਾਂ ਭਾਗ ਭਰੀ ਸੀ, ਪਰ sikh itihas ਵਿੱਚ ਆਪ ਜੀ ਨੂੰ MAI BHAGO ji ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਅਨੁਮਾਨ ਹੈ ਕਿ MAI BHAGO ji ਨੂੰ ਪੰਜ ਗੁਰੂ ਸਾਹਿਬਾਨ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੋਂ ਲੈ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ ਦੇ ਦਰਸ਼ਨ ਕਰਨ ਦਾ ਵੀ ਸੁਭਾਗ ਪ੍ਰਾਪਤ ਹੈ। MAI BHAGO ji ਬਚਪਨ ਤੋਂ ਹੀ ਬਹੁਤ ਦਲੇਰ ਸਨ। ਉਹਨਾਂ ਵਿੱਚ ਇੱਕ ਅਨੋਖੀ ਵੀਰਤਾ ਸੀ। ਬਚਪਨ ਤੋਂ ਹੀ ਆਪਣੇ ਪਿਤਾ ਵਾਂਗ ਆਪ ਜੀ ਨੂੰ ਘੋੜ ਸਵਾਰੀ, ਤੇਗਬਾਜ਼ੀ, ਸ਼ਸਤਰਾਂ ਆਦਿ ਦਾ ਅਭਿਆਸ ਕਰਨ ਦਾ ਸ਼ੌਕ ਸੀ। ਆਪ ਜੀ ਹਮੇਸ਼ਾ ਆਪਣੇ ਹੱਥ ਵਿੱਚ ਇੱਕ ਸਾਂਗ ਰੱਖਦੇ ਸਨ। ਸਾਂਗ ਇੱਕ ਪ੍ਰਕਾਰ ਦਾ ਨੇਜਾ ਹੁੰਦਾ ਹੈ। MAI BHAGO ji ਦਾ ਆਨੰਦ ਕਾਰਜ ਪਿੰਡ ਪੱਟੀ ਦੇ ਵਸਨੀਕ ਭਾਈ ਨਿਧਾਨ ਸਿੰਘ ਵੜੈਚ ਨਾਲ ਹੋਇਆ। ਆਪ ਦੋਹਾਂ ਨੇ ਖਾਲਸੇ ਦੇ ਜਨਮ ਦਾ ਕੌਤਕ ਆਪਣੀਆਂ ਅੱਖਾਂ ਨਾਲ ਵੇਖਿਆ ਤੇ ਆਪ ਵੀ ਖੰਡੇ ਬਾਟੇ ਦੀ ਪਾਹੁਲ ਛਕ ਕੇ ਖਾਲਸਾ ਪੰਥ ਵਿੱਚ ਸ਼ਾਮਲ ਹੋ ਗਏ, ਜਿਸ ਤੋਂ ਬਾਅਦ ਭਾਗ ਭਰੀ ਦਾ ਨਾਂ ਭਾਗ ਕੌਰ ਹੋ ਗਿਆ। ਸ੍ਰੀ ਅਨੰਦਪੁਰ ਸਾਹਿਬ ਜੀ ਦੀ ਚੌਥੀ ਜੰਗ ਵੇਲੇ ਦੁੱਖ ਭੁੱਖ ਦੀ ਮਾਰ ਨਾ ਸਹਾਰਦੇ ਹੋਏ ਮਾਝੇ ਦੇ ਕੁਝ ਸਿੰਘ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਬੇਦਾਵਾ ਲਿਖ ਕੇ ਦੇ ਗਏ ਸਨ ਕਿ ਅੱਜ ਤੋਂ ਨਾ ਤੁਸੀਂ ਸਾਡੇ ਗੁਰੂ ਤੇ ਨਾ ਅਸੀਂ ਤੁਹਾਡੇ ਸਿੱਖ। ਉਸ ਵੇਲੇ ਗੁਰੂ ਪਿਤਾ ਜੀ ਦਾ ਸਾਥ ਛੱਡ ਆਏ ਸਿੱਖ ਜਦ ਆਪਣੇ ਘਰਾਂ ਵਿੱਚ ਪਰਤੇ ਤਾਂ ਕਿਸੇ ਨੇ ਵੀ ਸਿੱਧੇ ਮੂੰਹ ਉਹਨਾਂ ਨਾਲ ਗੱਲ ਨਾ ਕੀਤੀ। ਮਾਵਾਂ ਆਪਣੇ ਪੁੱਤਰਾਂ ਨੂੰ ਕੋਸਣ ਲੱਗੀਆਂ, ਭੈਣਾਂ ਆਪਣੇ ਭਰਾਵਾਂ ਨੂੰ ਤੇ ਤੀਵੀਆਂ ਆਪਣੇ ਪਤੀਆਂ ਨੂੰ। ਗੁਰੂ ਘਰ ਦੇ ਪ੍ਰੇਮੀਆਂ ਵਿੱਚ ਗਮ ਤੇ ਗੁੱਸੇ ਦੀ ਲਹਿਰ ਫੈਲ ਗਈ, ਕਿਉਂਕਿ ਐਸੇ ਬਿਖੜੇ ਸਮੇਂ ਵਿੱਚ ਗੁਰੂ ਪਿਤਾ ਜੀ ਦਾ ਸਾਥ ਛੱਡ ਕੇ ਆਉਣਾ ਸਿੱਖਾਂ ਵੱਲੋਂ ਇਹ ਬਹੁਤ ਹੀ ਅਫਸੋਸਜਨਕ ਹਰਕਤ ਸੀ। ਇਹਨਾਂ ਸਿੰਘਾਂ ਦੇ ਘਰ ਦੀਆਂ ਇਸਤਰੀਆਂ ਇਹਨਾਂ ਨੂੰ ਲਾਹਣਤਾਂ ਪਾਉਂਦੀਆਂ ਆਪ ਗੁਰੂ ਪਿਤਾ ਜੀ ਦਾ ਸਾਥ ਦੇਣ ਜੰਗ ਵਿੱਚ ਜਾਣ ਲਈ ਤਿਆਰ ਹੋ ਗਈਆਂ ਤੇ ਇਹਨਾਂ ਦੀ ਅਗਵਾਈ ਕਰ ਰਹੀ ਸੀ MAI BHAGO ji. ਅਜਿਹੇ ਵੇਲੇ ਦਲੇਰੀ ਤੇ ਬਹਾਦਰੀ ਦੀ ਜੋ ਮਿਸਾਲ MAI BHAGO ji ਨੇ ਕਾਇਮ ਕੀਤੀ, ਉਹ ਬਹੁਤ ਹੀ ਸਲਾਹੁਣਯੋਗ ਸੀ। ਗੁਰੂ ਪਿਤਾ ਜੀ ਤੋਂ ਬੇਮੁਖ ਹੋਏ ਇਹਨਾਂ ਚਾਲੀ ਸਿੰਘਾਂ ਦੀ ਅਣਖ ਨੂੰ ਝੰਜੋੜਦਿਆਂ ਹੋਇਆਂ MAI BHAGO ji ਨੇ ਕਿਹਾ ਕਿ ਇਹ ਜੋ ਤੁਸੀਂ ਆਪਣੇ ਘਰ ਅਤੇ ਬੱਚਿਆਂ ਦੇ ਮੋਹ ਵਿੱਚ ਆ ਕੇ ਆਪਣੀਆਂ ਜਾਨਾਂ ਬਚਾ ਕੇ ਆ ਗਏ ਹੋ, ਇਹ ਕਰਕੇ ਤੁਸੀਂ ਕੋਈ ਮਰਦਾਊਪੁਣਾ ਨਹੀਂ ਵਿਖਾਇਆ।
ਹੁਣ ਤੁਸੀਂ ਚੂੜੀਆਂ ਪਾ ਲਓ ਤੇ ਬਾਲ ਬੱਚਿਆਂ ਦੀ ਸੰਭਾਲ ਕਰੋ। ਅਸੀਂ ਕਲਗੀਧਰ ਪਿਤਾ ਜੀ ਦੀਆਂ ਸਪੁੱਤਰੀਆਂ ਤੁਹਾਡੀ ਥਾਂ ਕਿਰਪਾਨ ਤੇ ਬਰਛੇ ਲੈ ਕੇ ਗੁਰੂ ਪਿਤਾ ਜੀ ਦਾ ਸਾਥ ਦੇਣ ਜੰਗ ਲੜਨ ਜਾਂਦੀਆਂ ਹਾਂ। ਮਾਈ ਭਾਗੋ ਜੀ ਦੇ ਅਜਿਹੇ ਪ੍ਰਭਾਵਸ਼ਾਲੀ ਬੋਲਾਂ ਨੇ ਉਹਨਾਂ ਚਾਲੀ ਸਿੰਘਾਂ ਨੂੰ ਗੁਰੂ ਪਿਤਾ ਜੀ ਦੀ ਸੈਨਾ ਵਿੱਚ ਮੁੜ ਤੋਂ ਸ਼ਾਮਲ ਹੋਣ ਲਈ ਤਿਆਰ ਕਰ ਦਿੱਤਾ। ਲੰਮੀ ਉੱਚੀ ਤੇ ਸੋਹਣੇ ਜੁੱਸੇ ਵਾਲੀ ਮਾਈ ਭਾਗੋ ਜੀ ਸੱਚ, ਸਿਦਕ ਤੇ ਨਿਰਭੈਤਾ ਜਿਨ੍ਹਾਂ ਦੇ ਗਹਿਣੇ ਸਨ। ਮਰਦਾਵੇ ਲਿਬਾਸ ਵਿੱਚ ਸਿੰਘਾਂ ਵਾਂਗ ਗਾਤਰੇ ਵਿੱਚ ਵੱਡੀ ਕਿਰਪਾਨ ਸਜਾ ਕੇ, ਹੱਥ ਵਿੱਚ ਵੱਡੇ ਫਾਲੇ ਵਾਲਾ ਬਰਛਾ ਲੈ ਕੇ ਵੰਗਾਰਦੀ ਹੋਈ ਅੱਗੇ ਲੱਗ ਤੁਰੀ ਤੇ ਬੇਦਾਵਾ ਲਿਖ ਕੇ ਦੇਣ ਵਾਲੇ ਚਾਲੀ ਸਿੰਘ ਆਪਣੇ ਸ਼ਸਤਰ ਸਜਾ ਉਹਨਾਂ ਦੇ ਨਾਲ ਤੁਰ ਪਏ। ਇਸ ਤਰ੍ਹਾਂ ਮਾਤਾ ਭਾਗ ਕੌਰ ਜੀ ਆਪਣੇ ਨਾਲ ਇੱਕ ਛੋਟੀ ਸੈਨਾ ਤਿਆਰ ਕਰ ਗੁਰੂ ਪਿਤਾ ਜੀ ਦੀ ਸੈਨਾ ਵਿੱਚ ਆ ਰਲੀ ਤੇ ਬਾਅਦ ਵਿੱਚ ਮਾਈ ਭਾਗੋ ਜੀ ਦੇ ਦੋ ਭਰਾ ਸਰਦਾਰ ਤਾਰਾ ਸਿੰਘ ਜੀ ਤੇ ਸਰਦਾਰ ਦਿਲਬਾਗ ਸਿੰਘ ਜੀ ਵੀ ਉਹਨਾਂ ਨਾਲ ਸ੍ਰੀ ਮੁਕਤਸਰ ਸਾਹਿਬ ਵਿਖੇ ਜਾ ਰਲੇ। ਦੂਜੇ ਪਾਸੇ ਸੂਬਾ ਸਰਹੰਦ ਦੀਆਂ ਫੌਜਾਂ ਗੁਰੂ ਪਿਤਾ ਜੀ ਦਾ ਪਿੱਛਾ ਕਰਦੀਆਂ ਖਿਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਜੀ ਦੇ ਕੋਲ ਪੁੱਜ ਚੁੱਕੀਆਂ ਸਨ ਤੇ ਗੁਰੂ ਪਿਤਾ ਜੀ ਨੇ ਮੁਗਲਾਂ ਨਾਲ ਆਪਣੀ ਇਹ ਆਖਰੀ ਜੰਗ ਸ੍ਰੀ ਮੁਕਤਸਰ ਸਾਹਿਬ ਵਾਲੇ ਅਸਥਾਨ ਤੇ ਹੀ ਲੜਨ ਦਾ ਨਿਸ਼ਚਾ ਕੀਤਾ, ਜਿਸ ਤੋਂ ਬਾਅਦ ਲੱਖਾਂ ਦੀ ਗਿਣਤੀ ਵਿੱਚ ਇਕੱਠੀ ਹੋਈ ਸ਼ਾਹੀ ਫੌਜ ਮਾਈ ਭਾਗੋ ਜੀ ਦੀ ਮਝੈਲ ਸਿੰਘਾਂ ਦੀ ਫੌਜ ਨਾਲ ਯੁੱਧ ਕਰਨ ਵਿੱਚ ਜੁਟ ਗਈ। ਹੁਣ ਇੱਕ ਪਾਸੇ ਸਿੱਖੀ ਲਈ ਕੁਰਬਾਨ ਹੋਣ ਦਾ ਜਜ਼ਬਾ ਅਤੇ ਗੁਰੂ ਪਿਤਾ ਜੀ ਦੇ ਪਿਆਰ ਵਿੱਚ ਆਪਣੀ ਜਾਨ ਨਿਛਾਵਰ ਕਰਨ ਦਾ ਜਜ਼ਬਾ ਮਾਈ ਭਾਗੋ ਜੀ ਦੇ ਸੀਨੇ ਵਿੱਚ ਠਾਠਾਂ ਮਾਰਦੇ ਦਰਿਆ ਵਾਂਗ ਵਹਿ ਰਿਹਾ ਸੀ ਤੇ ਦੂਜੇ ਪਾਸੇ ਗੁਰੂ ਪਿਤਾ ਜੀ ਤੋਂ ਬੇਮੁਖ ਹੋ ਕੇ ਘਰ ਮੁੜੇ ਗੁਰੂ ਦੇ ਸਿੱਖ ਆਪਣੀ ਗਲਤੀ ਦੇ ਅਹਿਸਾਸ ਨਾਲ ਵਿੰਨੇ ਹੋਏ ਹਿਰਦਿਆਂ ਨਾਲ ਗੁਰੂ ਪਾਤਸ਼ਾਹ ਜੀ ਤੋਂ ਮਾਫੀ ਦੇ ਤਲਬਗਾਰ ਬਣ ਮੈਦਾਨੇ ਜੰਗ ਵਿੱਚ ਪੂਰੇ ਜੋਸ਼ ਨਾਲ ਉਤਰੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਮੁਗਲਾਂ ਵਿਰੁੱਧ ਇਹ ਆਖਰੀ ਸ੍ਰੀ ਮੁਕਤਸਰ ਸਾਹਿਬ ਜੀ ਦੀ ਜੰਗ, ਜੋ ਸਤਾਰਾਂ ਸੌ ਪੰਜ ਈਸਵੀ ਵਿੱਚ ਖਿਦਰਾਣੇ ਦੀ ਢਾਬ ਦੇ ਨੇੜੇ ਹੋਈ, ਇਸ ਜੰਗ ਵਿੱਚ ਸਿੰਘਾਂ ਨੇ ਸ਼ਾਹੀ ਫੌਜਾਂ ਦਾ ਡਟ ਕੇ ਮੁਕਾਬਲਾ ਕੀਤਾ। ਮਾਈ ਭਾਗੋ ਜੀ ਨੇ ਇਸ ਜੰਗ ਵਿੱਚ ਆਪਣੀ ਬਹਾਦਰੀ, ਨਿਡਰਤਾ ਤੇ ਦਲੇਰੀ ਦਾ ਇੱਕ ਮਹਾਨ ਸਬੂਤ ਦਿੱਤਾ। ਮਾਤਾ ਜੀ ਦੀ ਅਗਵਾਈ ਹੇਠ ਆਏ ਉਹਨਾਂ ਚਾਲੀ ਬੇਦਾਵੀਏ ਸਿੰਘਾਂ ਨੇ ਇਸ ਜੰਗ ਵਿੱਚ ਸ਼ਹੀਦੀ ਪਾਈ ਤੇ ਉਹਨਾਂ ਦੀ ਇਸ ਕੁਰਬਾਨੀ ਨੂੰ ਵੇਖਦਿਆਂ ਗੁਰੂ ਪਿਤਾ ਜੀ ਨੇ ਉਹਨਾਂ ਉੱਪਰ ਖੂਬ ਮਿਹਰਾਂ ਕੀਤੀਆਂ ਤੇ ਉਹਨਾਂ ਦਾ ਬੇਦਾਵਾ ਪਾੜ ਕੇ ਟੁੱਟੀ ਗੰਢ ਦਿੱਤੀ।
ਮਾਤਾ ਭਾਗ ਕੌਰ ਜੀ ਨੂੰ ਟੁੱਟੀ ਗੰਢਣ ਦਾ ਮਾਣ ਪ੍ਰਾਪਤ ਹੈ, ਜਿਨ੍ਹਾਂ ਨੇ ਬੇਦਾਵਾ ਲਿਖ ਕੇ ਦੇ ਆਏ ਸਿੰਘਾਂ ਦਾ ਗੁਰੂ ਪਿਤਾ ਜੀ ਪਾਸੋਂ ਬੇਦਾਵਾ ਪੜਵਾ ਕੇ ਉਹਨਾਂ ਨੂੰ ਮੁਕਤੇ ਹੋਣ ਦਾ ਵਰ ਦਿਵਾਇਆ ਤੇ ਅੱਜ ਉਹਨਾਂ ਚਾਲੀ ਮੁਕਤਿਆਂ ਨੂੰ ਸਮੁੱਚਾ ਸਿੱਖ ਪੰਥ ਹਰ ਰੋਜ਼ ਆਪਣੀ ਅਰਦਾਸ ਵਿੱਚ ਯਾਦ ਕਰਦਾ ਹੈ। ਇਹਨਾਂ ਚਾਲੀ ਮੁਕਤਿਆਂ ਨੂੰ ਇਸ ਉੱਚ ਪਦਵੀ ਤੇ ਪਹੁੰਚਾਉਣ ਦਾ ਸਿਹਰਾ ਸਿਰਫ ਮਾਈ ਭਾਗੋ ਜੀ ਦੇ ਸਿਰ ਹੈ, ਜਿਨ੍ਹਾਂ ਨੇ ਬੇਮੁਖ ਹੋਏ ਸਿੰਘਾਂ ਨੂੰ ਗੁਰੂ ਪਿਤਾ ਜੀ ਨਾਲ ਮੁੜ ਗੰਢਣ ਦਾ ਮਹਾਨ ਕੰਮ ਕੀਤਾ। ਇਸ ਜੰਗ ਵਿੱਚ ਮਾਈ ਭਾਗ ਕੌਰ ਜੀ ਬਹਾਦਰੀ ਨਾਲ ਲੜਦਿਆਂ ਬਹੁਤ ਜ਼ਖਮੀ ਹੋ ਗਏ ਤੇ ਲਹੂ ਲੁਹਾਨ ਮੈਦਾਨੇ ਜੰਗ ਵਿੱਚ ਡਿੱਗ ਪਏ। ਗੁਰੂ ਪਿਤਾ ਜੀ ਨੂੰ ਜਦੋਂ ਇਹ ਪਤਾ ਲੱਗਿਆ ਕਿ ਸ਼ਹੀਦ ਸਿੰਘਾਂ ਵਿੱਚ ਇੱਕ ਸਿੰਘਣੀ ਵੀ ਗੰਭੀਰ ਰੂਪ 'ਚ ਘਾਇਲ ਪਈ ਹੈ, ਤਾਂ ਉਹਨਾਂ ਨੇ ਮਾਈ ਭਾਗੋ ਜੀ ਦੇ ਜ਼ਖਮਾਂ ਦਾ ਇਲਾਜ ਕਰਵਾਇਆ। ਮੁਕਤਸਰ ਸਾਹਿਬ ਜੀ ਦੀ ਇਸ ਜੰਗ ਵਿੱਚ ਮਾਤਾ ਭਾਗ ਕੌਰ ਜੀ ਦੇ ਦੋਵੇਂ ਭਰਾਵਾਂ ਨੇ ਵੀ ਸ਼ਹੀਦੀ ਪਾਈ। ਠੀਕ ਹੋਣ ਪਿੱਛੋਂ ਮਾਈ ਭਾਗੋ ਜੀ ਨੇ ਸਾਰਾ ਜੀਵਨ ਗੁਰੂ ਪਿਤਾ ਜੀ ਦੇ ਚਰਨਾਂ ਵਿੱਚ ਹੀ ਰਹਿਣ ਦਾ ਵਿਚਾਰ ਬਣਾ ਲਿਆ ਤੇ ਆਪ ਗੁਰੂ ਪਾਤਸ਼ਾਹ ਜੀ ਦੇ ਨਾਲ ਪਹਿਲਾਂ ਸਾਬੋ ਕੀ ਤਲਵੰਡੀ, ਫੇਰ ਦਿੱਲੀ ਤੋਂ ਆਗਰੇ ਹੁੰਦੇ ਹੋਏ ਨਾਂਦੇੜ ਸਾਹਿਬ ਚਲੇ ਗਏ। ਮਾਤਾ ਭਾਗ ਕੌਰ ਜੀ ਹਮੇਸ਼ਾ ਮਰਦਾਵੇ ਭੇਸ ਵਿੱਚ ਹਰ ਵੇਲੇ ਪਹਿਰਾ ਦਿੰਦੇ, ਹਰ ਕੋਈ ਉਹਨਾਂ ਦਾ ਆਦਰ ਕਰਦਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਾਈ ਭਾਗੋ ਜੀ ਨਾਨਕ ਝੀਰੇ ਬਿਦਰ ਚਲੇ ਗਏ ਤੇ ਉੱਥੇ ਸਿੱਖੀ ਦਾ ਪ੍ਰਚਾਰ ਕਰਦੇ ਰਹੇ ਅਤੇ ਕੁਝ ਸਮਾਂ ਇੱਥੇ ਬਿਤਾਉਣ ਮਗਰੋਂ ਆਪ ਜੀ ਬਿਦਰ ਤੋਂ ਚੜ੍ਹਦੇ ਪਾਸੇ ਦਸ ਕਿਲੋਮੀਟਰ ਜਨਵਾੜੇ ਚਲੇ ਗਏ। ਜਨਵਾੜਾ ਦੇ ਰਾਓ ਰਜਵਾੜੇ ਰੁਸਤਮ ਰਾਓ ਤੇ ਬਾਲਾ ਰਾਓ ਨੂੰ ਹਕੂਮਤ ਨੇ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚ ਬੰਦੀ ਬਣਾ ਰੱਖਿਆ ਸੀ। ਆਪਣੀ ਹਰ ਰੋਜ਼ ਦੀ ਅਰਦਾਸ ਵਿੱਚ ਇਹ ਦੋਵੇਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਅੱਗੇ ਆਪਣੀ ਰਿਹਾਈ ਲਈ ਅਰਜ਼ੋਈ ਕਰਿਆ ਕਰਦੇ, ਜਿਸ ਤੋਂ ਬਾਅਦ ਧੰਨ ਕਲਗੀਆਂ ਵਾਲੇ ਗੁਰੂ ਪਿਤਾ ਜੀ ਨੇ ਆਪਣੇ ਜੋਤੀ ਜੋਤ ਸਮਾਉਣ ਮਗਰੋਂ ਇਹਨਾਂ ਦੀ ਅਰਦਾਸ ਪ੍ਰਵਾਨ ਕਰਦੇ ਹੋਏ ਇਹਨਾਂ ਦੋਹਾਂ ਨੂੰ ਪੂਨੇ ਸਤਾਰੇ ਦੀ ਜੇਲ੍ਹ ਚੋਂ ਆਜ਼ਾਦ ਕੀਤਾ ਤੇ ਨਾਲ ਹੁਕਮ ਕੀਤਾ ਕਿ ਇਹ ਸਾਰਾ ਬਿਰਤਾਂਤ ਨਾਂਦੇੜ ਜਾ ਕੇ ਸੰਗਤਾਂ ਨੂੰ ਸੁਣਾਓ, ਤਾਂ ਜੋ ਸੰਗਤਾਂ ਇਹ ਜਾਣ ਸਕਣ ਕਿ ਸਤਿਗੁਰ ਜੀ ਹਾਜ਼ਰ ਨਾਜ਼ਰ ਹਨ। ਰੁਸਤਮ ਰਾਓ ਤੇ ਬਾਲਾ ਰਾਓ ਦੋਵੇਂ ਹੀ ਗੁਰੂ ਪਿਤਾ ਜੀ ਦੇ ਹੁਕਮ ਅਨੁਸਾਰ ਨਾਂਦੇੜ ਸਾਹਿਬ ਪੁੱਜੇ ਤੇ ਸੰਗਤਾਂ ਨੂੰ ਸਾਰਾ ਬਿਰਤਾਂਤ ਸੁਣਾ ਕੁਝ ਦਿਨ ਉੱਥੇ ਹੀ ਰਹਿ ਗੁਰੂ ਦਰਬਾਰ ਵਿੱਚ ਕੀਰਤਨ ਦਾ ਆਨੰਦ ਮਾਣਦੇ ਰਹੇ। ਕੁਝ ਦਿਨ ਮਗਰੋਂ ਉਹਨਾਂ ਨੇ ਵਾਪਸ ਜਾਣ ਵੇਲੇ ਹਕੂਮਤ ਤੋਂ ਡਰਦਿਆਂ ਜਥੇਦਾਰ ਸੰਤੋਖ ਸਿੰਘ ਜੀ ਨੂੰ ਆਪਣੀ ਹਿਫਾਜ਼ਤ ਵਾਸਤੇ ਕੁਝ ਸਿੰਘਾਂ ਨੂੰ ਉਹਨਾਂ ਦੇ ਨਾਲ ਭੇਜਣ ਲਈ ਬੇਨਤੀ ਕੀਤੀ।
ਬੇਨਤੀ ਪ੍ਰਵਾਨ ਕਰਦਿਆਂ ਜਦੋਂ ਜਥੇਦਾਰ ਜੀ ਨੇ ਸੰਗਤਾਂ ਨੂੰ ਸੰਬੋਧਨ ਕੀਤਾ ਤਾਂ ਕੋਈ ਵੀ ਸਿੰਘ ਦਸਮ ਪਾਤਸ਼ਾਹ ਜੀ ਦੇ ਅੰਤਮ ਸਥਾਨ ਨੂੰ ਛੱਡਣ ਲਈ ਰਜ਼ਾਮੰਦ ਨਾ ਹੋਇਆ। ਇਹ ਵੇਖ ਕੇ ਉਸ ਵੇਲੇ ਮਾਤਾ ਭਾਗ ਕੌਰ ਜੀ ਨੇ ਸੰਗਤਾਂ ਵਿੱਚੋਂ ਖੜੇ ਹੋ ਕੇ ਕਿਹਾ ਕਿ ਉਹ ਇਸ ਸੇਵਾ ਲਈ ਤਿਆਰ ਹਨ। ਇਸ ਤਰ੍ਹਾਂ ਮਾਤਾ ਜੀ ਰੁਸਤਮ ਰਾਓ ਤੇ ਬਾਲਾ ਰਾਓ ਦੇ ਨਾਲ ਜਨਵਾੜਾ ਆਏ ਤੇ ਉਹਨਾਂ ਦੀ ਗੜ੍ਹੀ ਵਿਖੇ ਹੀ ਰਹਿੰਦੇ ਰਹੇ ਤੇ ਅਖੀਰ ਇੱਥੇ ਹੀ ਆਪ ਜੀ ਗੁਰਪੁਰੀ ਨੂੰ ਸਿਧਾਰ ਗਏ। ਹੁਣ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਜੀ ਵਿਖੇ ਮਾਈ ਭਾਗੋ ਜੀ ਦੇ ਨਾਂ ਦਾ ਇੱਕ ਬੁੰਗਾ ਵੀ ਬਣਿਆ ਹੋਇਆ ਹੈ। ਮਾਤਾ ਭਾਗ ਕੌਰ ਜੀ ਦੇ ਬਰਛੇ ਦਾ ਫਲ, ਜਿਸ ਨੂੰ ਹੱਥ ਵਿੱਚ ਲੈ ਕੇ ਉਹ ਜੰਗ ਵਿੱਚ ਜੂਝਦੇ ਸਨ, ਉਹ ਹੁਣ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਿੰਘਾਸਨ ਤੇ ਸਨਮਾਨ ਪਾ ਰਿਹਾ ਹੈ। ਤੇ ਜਨਵਾੜੇ ਵਿਖੇ ਵੀ ਮਾਈ ਭਾਗ ਕੌਰ ਜੀ ਦੀ ਯਾਦ ਵਿੱਚ ਪਾਵਨ ਗੁਰੂ ਧਾਮ ਸੁਭਾਇਮਾਨ ਹੈ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।